ਸਾਰੇ ਪ੍ਰੇਮੀ ਭਗਤਾਂ ਨੂੰ ਹਰ ਸਾਲ ਦੀ ਤਰ੍ਹਾਂ ਸੇਵਾ ਭਾਰਤੀ ਸੰਸਥਾ ਚੇਤ ਦੇ ਨਵਰਾਤਰਿਆਂ ਦੇ ਵਿੱਚ ਆਪਣਾ ਜਿਹੜਾ ਕੰਜਕ ਪੂਜਨ ਦਾ ਪ੍ਰੋਗਰਾਮ ਹਮੇਸ਼ਾ ਕਰਦੀ ਆ ਰਹੀ ਹੈ ਤੇ ਇਸ ਵਾਰ ਵੀ ਇਕਵੰਜਾ ਕੰਜਕਾਂ ਨੂੰ ਕੰਜਕ ਪੂਜਨ ਕੀਤਾ ਗਿਆ ਹੈ। ਮਹਾਰਾਣੀ ਸੇਵਾ ਭਾਰਤੀ ਸੰਸਥਾ ਤੇ ਆਪਣੀ ਇਸ ਤਰ੍ਹਾਂ ਮਿਹਰ ਬਣਾਈ ਰੱਖੇ। ਇੱਕ ਵਾਰੀ ਸਾਰਿਆਂ ਨੂੰ ਫੇਰ ਸੇਵਾ ਭਾਰਤੀ ਸੰਸਥਾ ਵੱਲੋਂ ਜੈ ਮਾਤਾ ਦੀ।
ਜੈ ਸ਼੍ਰੀ ਰਾਮ ਜੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੇਵਾ ਭਾਰਤੀ ਸੰਸਥਾ ਰਜਿਸਟਰਡ ਬੁਢਲਾਡਾ ਵੱਲੋਂ ਬੱਚਿਆਂ ਅ, ਕੰਜਕ ਪੂਜਨ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਇਹ ਪ੍ਰੋਗਰਾਮ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਆਯੋਜਿਤ ਕੀਤਾ ਗਿਆ ਹੈ। ਇਸ ਵਿੱਚ ਬੱਚਿਆਂ ਨੂੰ ਕੰਜਕ ਪੂਜਨ ਕੀਤਾ ਗਿਆ ਹੈ ਤੇ ਸਮੂਹ ਮੈਂਬਰ ਇੱਥੇ ਹਾਜ਼ਰ ਹਨ। ਮਾਤਾ ਰਾਣੀ ਸਭ ਦੀ ਮਨੋਕਾਮਨਾ ਪੂਰੀ ਕਰੇ। ਜੈ ਸ਼੍ਰੀ ਰਾਮ।
ਦੀ ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਨਵਰਾਤਰੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਅੱਜ ਸ਼੍ਰੀ ਮਾਤਾ ਕਾਲੀ ਮਾਤਾ ਮਹਾਕਾਲੀ ਮੰਦਿਰ ਵਿਖੇ ਜੋ ਸੇਵਾ ਭਾਰਤੀ ਵੱਲੋਂ ਕੰਜਕ ਪੂਜਨ ਦੀ ਸੇਵਾ ਕੀਤੀ ਗਈ ਹੈ, ਉਸ ਵੱਲੋਂ ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ, ਤਾਂ ਜੋ ਸਾਨੂੰ ਵੀ ਇਹ ਸੇਵਾ ਦਾ ਮੌਕਾ ਦਿੱਤਾ। ਤੋਂ ਸੇਵਾ ਭਾਰਤੀ ਬੁਢਲਾਡਾ ਦਾ ਬਹੁਤ ਬਹੁਤ ਧੰਨਵਾਦ।
ਅੱਜ ਸੇਵਾ ਭਾਰਤੀ ਸੰਸਥਾ ਇਕਾਈ ਬੁਢਲਾਡਾ ਵੱਲੋਂ ਸ਼੍ਰੀ ਕਾਲੀ ਮਾਤਾ ਮੰਦਿਰ ਵਿਖੇ ਅ, ਕੰਜਕ ਪੂਜਨ ਦਾ ਪ੍ਰੋਗਰਾਮ ਕੀਤਾ ਗਿਆ ਹੈ। ਇਹ ਪ੍ਰੋਗਰਾਮ ਇਸ ਸੰਸਥਾ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ ਤੇ ਅੱਜ ਇਸ ਮੌਕੇ ਤੇ ਆਏ ਸਾਰੇ ਸਮਾਜ ਸੇਵੀ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ।